ਜੋ ਇਸ ਕਲੱਬ ਦੇ ਵਿੱਚ ਮੈਂਬਰ ਸਾਹਿਬਾਨ ਨੇ, ਸਾਰਿਆਂ ਨੇ ਮਿਲ ਕੇ ਇੱਕ ਨਵੀਂ ਕਮੇਟੀ ਜਿਹੜੀ ਗਠਿਤ ਕੀਤੀ ਹੈ, ਉਹਦੇ ਵਿੱਚ ਅੱਜ ਮੈਨੂੰ ਵਾਈਸ ਪ੍ਰੈਜ਼ੀਡੈਂਟ ਔਰ ਚਾਹਲ ਸਾਹਿਬ ਨੂੰ ਸੈਕਟਰੀ ਬਣਾਇਆ ਗਿਆ ਹੈ। ਅਸੀਂ ਉਹਦੇ ਲਈ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਇਹਦੇ ਵਾਸਤੇ ਕਲੱਬ ਦਾ ਬਹੁਤ ਹੋਰ ਜ਼ਿਆਦਾ ਸੁਧਾਰ ਕਰੀਏ, ਕਲੱਬ ਵਿੱਚ ਹੋਰ ਐਕਟੀਵਿਟੀਜ਼ ਕਰੀਏ ਔਰ ਇਹਦੇ ਵਿੱਚ ਹੋਰ ਜਿਹੜੇ ਸ਼ਹਿਰ ਦੇ ਲੋਕ ਹੈ, ਉਹਨਾਂ ਨੂੰ ਨਾਲ ਐਸੋਸੀਏਟ ਕਰੀਏ ਔਰ ਇਹਦੇ ਨਾਲ ਨਾਲ ਹੋਰ ਵੀ ਸੁਸਾਇਟੀ ਵਾਸਤੇ ਜੋ ਵੀ ਕੰਮ ਕੀਤੇ ਜਾ ਸਕਦੇ ਹੈ, ਉਹਨਾਂ ਨੂੰ ਕੀਤਾ ਜਾ ਸਕੇ।
ਇਸ ਵਾਰ ਕਈ ਨਵੀਆਂ ਚੀਜ਼ਾਂ ਰੱਖੀਆਂ ਗਈਆਂ ਸੈਕਟਰੀ ਸਾਹਿਬ ਦੇ ਵੱਲੋਂ, ਉਹਨਾਂ ਤੇ ਕਿਸ ਤਰ੍ਹਾਂ ਕੰਮ?
ਉਹਦੇ ਵਾਸਤੇ ਅਸੀਂ ਜਿਹੜੀ ਨਵੀਂ ਕਮੇਟੀ ਬਣਾਈ ਹੈ, ਉਹਦੇ ਵਿੱਚ ਬਹੁਤ ਐਕਟਿਵ ਲੋਕ ਜਿਹੜੇ ਆ ਉਹ ਲਏ ਗਏ ਹੈ। ਉਹਦੇ ਵਿੱਚ ਅਸੀਂ ਬੈਠ ਕੇ ਮੀਟਿੰਗਸ ਕਰਕੇ, ਉਹਦੇ ਵਿੱਚ ਸਲਾਹ ਮਸ਼ਵਰਾ ਕਰਕੇ ਔਰ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਔਰ ਜੋ ਸਾਡੇ ਪ੍ਰੈਜ਼ੀਡੈਂਟ ਹੈ ਡਿਪਟੀ ਕਮਿਸ਼ਨਰ ਸਾਹਿਬ, ਉਹਨਾਂ ਨੂੰ ਨਾਲ ਸਲਾਹ ਕਰਕੇ ਅਸੀਂ ਜੋ ਵੀ ਐਕਟੀਵਿਟੀਜ਼ ਕਰਨੀਆਂ, ਜੋ ਵੀ ਨਵੀਆਂ ਪ੍ਰੋਗਰਾਮ ਉਲੀਕਣੇ ਆ, ਉਹ ਸਾਰੇ ਅਸੀਂ ਇਹਦੇ ਵਿੱਚ ਕਰਾਂਗੇ।
ਆਪਣੇ ਮੈਂਬਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਸਾਨੂੰ ਯੂਨੈਨੀਮਸਲੀ ਸਾਰੀ ਟੀਮ ਚੁਣੀ ਹੈ, ਕੋਈ ਇਲੈਕਸ਼ਨ ਨਹੀਂ ਹੋਈ, ਸਾਰਿਆਂ ਨੇ ਪਿਆਰ ਨਾਲ ਚੁਣਿਆ। ਜਿਹੜੀਆਂ ਸਾਡੇ ਤੋਂ ਉਹਨਾਂ ਨੇ ਉਮੀਦਾਂ ਰੱਖੀਆਂ, ਅਸੀਂ ਉਹ ਸਾਰੀਆਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ, ਖਰੇ ਉਤਰਾਂਗੇ। ਬਾਕੀ ਸਾਡੇ ਜਿਹੜੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਨੇ, ਉਹਨਾਂ ਦੀ ਸਲਾਹ ਦੇ ਨਾਲ ਜਿਹੜੀਆਂ ਵੀ ਅਚੀਵਮੈਂਟ ਕਰਨੀਆਂ ਹੋਣਗੀਆਂ ਕਲੱਬ ਦੀਆਂ, ਸਾਰੀ ਕਮੇਟੀ ਰਲ ਕੇ ਉਹਨਾਂ ਦੀ ਸਲਾਹ ਦੇ ਨਾਲ ਅਸੀਂ ਇਸ ਕਲੱਬ ਨੂੰ ਕਾਫੀ ਅੱਗੇ ਲੈ ਕੇ ਜਾਵਾਂਗੇ। ਬਹੁਤ ਸਾਰੇ ਨਵੇਂ ਬੰਦੇ ਵੀ ਭਰਤੀ ਕਰਨ, ਮੈਂਬਰ ਵੀ ਨਵੇਂ ਬਣਾਵਾਂਗੇ ਤੇ ਇਹਦਾ ਸਿਸਟਮ ਜਿਹੜਾ ਜੋ ਵੀ ਇਹਦਾ ਕੰਮ ਹੋਣ ਵਾਲਾ, ਉਹ ਸਾਰਾ ਕਰਾਂਗੇ। ਪੁਰਾਣੀ ਬਿਲਡਿੰਗ ਹੈ, ਤੁਹਾਨੂੰ ਪਤਾ ਹੀ ਆ, ਕਾਫੀ ਪੁਰਾਣੀ ਬਿਲਡਿੰਗ ਆ, ਬਹੁਤ ਵਧੀਆ ਬਿਲਡਿੰਗ ਹੈਗੀ ਹੈ। ਇਹ ਕਪੂਰਥਲੇ ਨਾਂ ਆ ਇਹ ਜਗ੍ਹਾ ਦਾ, ਅਸੀਂ ਇਹਨੂੰ ਹੋਰ ਚਾਰ ਚੰਨ ਲਾਵਾਂਗੇ। ਮੈਂ ਤੇ ਇਹੋ ਹੀ ਕਹਿੰਦਾ, ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ, ਡੀਸੀ ਸਾਹਿਬ ਦੇ ਸਹਿਯੋਗ ਦੇ ਨਾਲ ਸਾਰਾ ਇਹ ਕੰਮ ਹੋਣਾ। ਅਸੀਂ ਸਾਰਾ ਇਹ ਸਾਰੇ ਮੈਂਬਰਾਂ ਨੇ ਸਾਨੂੰ ਬਣਾਇਆ, ਜਿਹਨਾਂ ਦੀ ਉਹਦੀਆਂ ਉਮੀਦਾਂ ਤੇ ਅਸੀਂ ਪੂਰੇ ਖਰੇ ਉਤਰਾਂਗੇ।
ਮੈਂਬਰਸ਼ਿਪ ਵਧਾਉਣ ਲਈ ਕਿੱਦਾਂ ਦੇ ਕੰਮ?
ਮੈਂਬਰਸ਼ਿਪ ਇਹ ਹੁੰਦੀ ਵੀ ਸਾਨੂੰ ਐਪਲੀਕੇਸ਼ਨ ਆਉਂਦੀਆਂ ਹੈਗੀਆਂ, ਹਰੇਕ ਬੰਦੇ ਨੂੰ ਵੀ ਕਲੱਬ ਦਾ ਮੈਂਬਰ ਨਹੀਂ ਬਣਾਇਆ ਜਾ ਸਕਦਾ। ਉਹਦੇ ਕੋਈ ਬਾਈ ਲਾ ਦੇ ਮੁਤਾਬਕ ਹੁੰਦੇ ਆ ਉਹ ਜਿਹੜੇ ਮੈਂਬਰ ਹੈਗੇ ਆ। ਜਿੱਦਾਂ ਢੋਟ ਸਾਹਿਬ ਸਾਡੇ ਨਾਲ ਆਏ ਹੋਏ ਆ, ਸਾਡੇ ਹੁਣ ਸਕਰੀਨਿੰਗ ਕਮੇਟੀ ਦੇ ਆ, ਇਹ ਬਣਾਇਆ ਇਹਨਾਂ ਨੂੰ ਇੰਚਾਰਜ, ਤੇ ਸਕਰੀਨਿੰਗ ਇਹਨਾਂ ਨੇ ਮੈਂਬਰਾਂ ਨੂੰ ਅਗਾਂਹ ਜਿਹੜੇ ਹੈਗੇ ਆ ਉਹਨਾਂ ਨੂੰ ਪਾਸ ਕਰਨਾ, ਇਹਨਾਂ ਨੂੰ ਇੰਟਰਵਿਊ ਲੈਣੀ ਆ, ਸਾਰਾ ਕੁਝ ਕਰਨਾ। ਉਹ ਸਾਨੂੰ ਜਿਹੜੇ ਸਾਡੇ ਕਲੱਬ ਦੇ ਵਿੱਚ ਮੈਂਬਰ ਬਣਨ ਦੇ ਕਾਬਲ ਹੋਣਗੇ ਬੰਦੇ, ਉਹਨਾਂ ਨੂੰ ਅਸੀਂ ਜ਼ਰੂਰ ਲਿਆਵਾਂਗੇ, ਸਾਡੀ ਕਲੱਬ ਦੀ ਬਿਹਤਰੀ ਵਾਸਤੇ ਹੋਰ ਬਿਹਤਰੀ ਹੋਵੇ।
ਜਗਜੀਤ ਕਲੱਬ ਇੱਕ ਬਿਲਡਿੰਗ ਨਹੀਂ ਹੈ, ਇਹ ਜਿਹੜਾ ਕਪੂਰਥਲੇ ਦਾ ਕਲਚਰ ਆ, ਇੱਕ ਹੈਰੀਟੇਜ ਦਾ ਹਿੱਸਾ। ਤਕਰੀਬਨ 125 ਸਾਲ, 100 ਸਾਲ ਤੋਂ ਪੁਰਾਣੀ ਇਹ ਬਿਲਡਿੰਗ ਹੈ, ਉਦੋਂ ਤੋਂ ਪੁਰਾਣਾ ਇਹ ਕਲੱਬ ਹੈ। ਅਸੀਂ ਇਹ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਮੈਨੂੰ ਮੇਰੇ ਵੀਰਾਂ ਨੇ ਇੱਕ ਸਹਿਮਤੀ ਨਾਲ ਜ਼ਿੰਮੇਵਾਰੀ ਦਿੱਤੀ ਆ, ਇਹਨੂੰ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਜਿਹੜਾ ਸਾਡਾ ਹੈਰੀਟੇਜ ਆ, ਇਹਨੂੰ ਮੁੜ ਤੋਂ ਸੁਰਜੀਤ ਕਰਨ ਦੀ, ਇਸ ਬਿਲਡਿੰਗ ਨੂੰ ਜਿਹੜਾ ਹੈ ਹੋਰ ਸੁੰਦਰ ਬਣਾਉਣ ਲਈ, ਕਿਉਂਕਿ ਪ੍ਰਾਈਮ ਲੋਕੇਸ਼ਨ ਕਪੂਰਥਲੇ ਦੇ ਪ੍ਰਾਈਮ ਬਿਲਡਿੰਗ ਆ, ਇਹਨੂੰ ਹਰ ਤਰ੍ਹਾਂ ਨਾਲ ਜਿਹੜੀ ਰਿਵਾਈਵ ਕਰਨ ਲਈ ਔਰ ਨਵੀਂ ਜਿਹੜੀ ਮੈਂਬਰਸ਼ਿਪ ਭਰਤੀ ਕਰਕੇ ਇਸ ਕਲੱਬ ਦੀ ਤਰੱਕੀ ਲਈ ਔਰ ਇੱਥੋਂ ਜਿਹੜੇ ਹੋਰ ਮੈਂਬਰਸ਼ਿਪ ਇਕੱਠੀ ਕਰਕੇ ਇਹਨੂੰ ਇੱਕ ਬਹੁਤ ਹੀ ਵਧੀਆ, ਜਿਸ ਤਰ੍ਹਾਂ ਜਿਮਖਾਨਾ ਕਲੱਬ ਆ, ਉਸ ਲੈਵਲ ਤੇ ਲਿਜਾਣ ਦੀ ਆਪਣੀ ਹਰ ਹਾਲਤ ਕੋਸ਼ਿਸ਼ ਕਰਾਂਗੇ, ਉੱਥੋਂ ਤੱਕ ਲੈ ਕੇ ਜਾਵਾਂਗੇ। ਡਾਕਟਰ ਸਾਹਿਬ ਵਰਗੇ ਬਹੁਤ ਹੀ ਜਿਹੜੇ ਸੁਚੱਜੇ ਜਿਹੜੇ ਇਹਨਾਂ ਦੇ ਹੁਣ ਵਾਈਸ ਪ੍ਰੈਜ਼ੀਡੈਂਟ ਬਣੇ ਨੇ, ਇਹਨਾਂ ਦੀ ਯੋਗ ਅਗਵਾਈ ਵਿੱਚ ਬਹੁਤ ਅਸੀਂ ਇਸ ਨੂੰ ਨਵੀਂ ਬੁਲੰਦੀ ਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ।